ਹਾਂਜੀ ਡਾਕਟਰ ਸਾਹਿਬ, ਤੁਸੀਂ ਨਾ ਇੱਕ ਪੁਸਤਕ ਛਾਪੀ ਹੈ ਮੇਕਅੱਪ ਦੇ ਸਮਾਨ ਦੇ ਸਾਇਡ ਇਫੈਕਟ।
ਹਾਂਜੀ।
ਇਹ ਐਡੀ ਵੱਡੀ ਇਹਦੀ ਲੋੜ ਕਿਹੜੀ ਪੈ ਗਈ ਇਹਦੀ ਕਿ ਤੁਹਾਨੂੰ ਛਾਪਣੀ ਪੈ ਗਈ? ਇਹਦੀ ਕੀ ਮਤਲਬ ਹੈ ਇਸ ਕਿਤਾਬ ਦਾ ਜੀ?
ਦੇਖੋ ਪੱਤਰਕਾਰ ਸਾਹਿਬ, ਸਾਡੇ ਵੱਲੋਂ ਇੱਕ ਪੁਸਤਕ ਛਾਪੀ ਗਈ ਹੈ ਮੇਕਅੱਪ ਦੇ ਸਮਾਨ ਦੇ ਸਾਈਡ ਇਫੈਕਟ। ਅੱਜ ਤੱਕ ਇਹ ਵਿਸ਼ਾ ਮੈਨੂੰ ਲੱਗਦਾ ਵੀ ਪੰਜਾਬੀ ਦੇ ਵਿੱਚ ਕਿਸੇ ਵੀਰ ਭਰਾ ਨੇ ਨਹੀਂ ਛੋਹਿਆ। ਸਾਡੀਆਂ ਸੁਰਖੀਆਂ, ਬਿੰਦੀਆਂ, ਪਾਊਡਰ, ਮਸਕਾਰੇ, ਸਾਡੇ ਸੈਂਟ, ਖੁਸ਼ਬੂਆਂ, ਸ਼ੈਂਪੂ ਵੀ ਸਾਨੂੰ ਕੈਂਸਰ ਕਰ ਸਕਦੇ ਆ, ਸਾਡੇ ਬੱਚਿਆਂ ਨੂੰ ਬਿਮਾਰ ਕਰ ਸਕਦੇ ਆ, ਸਾਨੂੰ ਹਾਰਟ ਦੀਆਂ ਪ੍ਰੋਬਲਮਸ ਵੀ ਖੜੀਆਂ ਕਰ ਸਕਦੇ, ਦਿਮਾਗ ਦੇ ਰੋਗ ਵੀ ਲਗਾ ਸਕਦੇ ਆ। ਇਹ ਗੱਲ ਨੂੰ ਜਨ ਜਾਗਰਤੀ ਦੇ ਲਈ ਪਲੱਸ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਇਹ ਮੇਕਅਪ ਦਾ ਸਮਾਨ ਨਹੀਂ ਹੈ, ਇਹ ਇਹਨਾਂ ਦਾ ਬਦਸੂਰਤ ਪੱਖ ਵੀ ਹੈਗਾ ਮੇਕਅਪ ਦੇ ਸਮਾਨ ਦਾ, ਉਸ ਦੇ ਲਈ ਅਸੀਂ ਇਹ ਪੁਸਤਕ ਪੰਜਾਬੀ ਪਾਠਕਾਂ ਦੇ ਲਈ ਪੇਸ਼ ਕੀਤੀ ਹੈ। ਇਹਦਾ ਨਾਮ ਹੈ ਮੇਕਅਪ ਦੇ ਸਮਾਨ ਦੇ ਸਾਈਡ ਇਫੈਕਟ। ਤੇ
ਜੇ ਸਰ ਇਹ ਖਰੀਦਣੀ ਹੋਵੇ ਜਾਂ ਲੈਣੀ ਹੋਵੇ ਤੇ ਇਹ ਕਿੱਥੋਂ ਮਿਲੇਗੀ ਸਰ?
ਦੇਖੋ, ਤੁਸੀਂ ਆਪਣੀ ਨੇੜੇ ਦੀ ਬੁੱਕ ਸਟਾਲ ਦੇ ਉੱਤੇ ਇਹਦਾ ਪਤਾ ਕਰ ਸਕਦੇ ਹੋ। ਜੇ ਤੁਸੀਂ ਦੂਰ ਹੋ, ਜੇ ਤੁਸੀਂ ਨਿਹਾਲ ਸਿੰਘ ਵਾਲਾ ਜਾਂ ਮੋਗਾ ਇਲਾਕੇ ਦੇ ਵਿੱਚ ਹੀ ਹੋ ਤਾਂ ਨਿਹਾਲ ਸਿੰਘ ਵਾਲੇ ਦੀਪ ਹਸਪੀਟਲ ਦੇ ਵਿੱਚੋਂ ਇਹ ਪ੍ਰਾਪਤ ਕੀਤੀ ਜਾ ਸਕਦੀ ਹੈ। ਨੇੜੇ ਨੇੜੇ ਦੇ ਜਿਹੜੇ ਬੁੱਕ ਸਟਾਲਸ ਨੇ, ਬੁੱਕ ਸੈਂਟਰਸ ਨੇ, ਉਹ ਜਿਹੜੇ ਲਿਟਰੇਚਰ ਦੀਆਂ ਕਿਤਾਬਾਂ ਵੇਚਦੇ ਨੇ, ਉਹਨਾਂ ਵੀਰਾਂ ਭਰਾਵਾਂ ਕੋਲੋਂ ਵੀ ਪਤਾ ਕਰ ਸਕਦੇ ਹੋ। ਸਾਰਿਆਂ ਕੋਲ ਇਹ ਪਹੁੰਚੀ ਹੋਈ ਹੈ। ਤੁਸੀਂ ਆਨਲਾਈਨ ਵੀ ਖਰੀਦ ਸਕਦੇ ਹੋ। ਸਾਨੂੰ ਡਾਇਰੈਕਟ ਗੱਲ ਕਰਕੇ, ਮੇਰਾ ਫੋਨ ਨੰਬਰ ਨੀਚੇ ਤੁਹਾਡੀ ਮੀਡੀਆ ਦੇ ਉੱਤੇ ਹੈਗਾ, ਤੁਸੀਂ ਮੈਨੂੰ ਡਾਇਰੈਕਟ ਫੋਨ ਕਰਕੇ ਇਹਨੂੰ ਦੇਸ਼ਾਂ ਵਿਦੇਸ਼ਾਂ 'ਚ ਵੀ ਮੰਗਵਾ ਸਕਦੇ ਹੋ।
ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਫਿਕਰਮੰਦ ਮੀਡੀਆ ਪਹੁੰਚਿਆ ਅੱਜ ਦੀਪ ਹਸਪਤਾਲ ਨਿਹਾਲ ਸਿੰਘ ਵਾਲਾ ਵਿਖੇ। ਸੋ ਸਾਡੇ ਨਾਲ ਨੇ ਡਾਕਟਰ ਹਰਗੁਰਤਾਜ ਸਿੰਘ ਜੀ, ਜੋ ਕਿ ਗਰੀਬਾਂ, ਕਿਰਤੀ, ਕਾਮੇ, ਮਜ਼ਦੂਰਾਂ ਦੇ ਚਿੰਤਕ ਨੇ। ਸੋ ਚਿੰਤਕ ਦੇ ਨਾਲ ਨਾਲ ਸਮਾਜ ਸੇਵਾ ਦਾ ਕੰਮ ਵੀ ਕਰਦੇ ਨੇ। ਸੋ ਗੱਲਬਾਤ ਕਰਦੇ ਅੱਜ ਔਰਤਾਂ ਦੇ ਮੇਕਅੱਪ ਦੇ ਸਮਾਨ ਦੇ ਸਾਈਡ ਇਫੈਕਟ ਦੇ। ਸੋ ਜੋ ਔਰਤਾਂ ਸਮਾਨ ਵਰਤਦੀਆਂ ਨੇ, ਉਹਨਾਂ ਨਾਲ ਕੀ ਰੋਗ ਲੱਗਦੇ ਨੇ, ਕੀ ਬਿਮਾਰੀਆਂ ਲੱਗਦੀਆਂ ਨੇ। ਸੋ ਸਾਡੇ ਨਾਲ ਨੇ ਡਾਕਟਰ ਹਰਗੁਰਦਾਸ ਸਿੰਘ ਜੀ, ਗੱਲਬਾਤ ਕਰਦੇ ਨੇ। ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਫਿਕਰਮੰਦ ਮੀਡੀਆ 'ਚ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਨੂੰ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਪੱਤਰਕਾਰ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਸਮੂਹ ਪੰਜਾਬੀ ਸਰੋਤਿਆਂ ਦਾ ਤੇ ਸਾਡੇ ਕੈਮਰਾਮੈਨ ਸਾਹਿਬ ਦਾ, ਸਾਰੇ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ ਡਾਕਟਰ ਸਾਹਿਬ, ਜਿਹੜਾ ਆਪਣਾ ਅੱਜ ਦਾ ਵਿਸ਼ਾ ਜੀ, ਔਰਤਾਂ ਦੇ ਮੇਕਅੱਪ ਸਮਾਨ ਦੇ ਨਾਲ ਜੋ ਸਾਈਡ ਇਫੈਕਟ ਹੋ ਰਹੇ ਨੇ, ਇਲਾਜ ਨਾਮੁਰਾਦ, ਬੇਇਲਾਜ ਭਿਆਨਕ ਬਿਮਾਰੀਆਂ ਲੱਗ ਰਹੇ ਨੇ ਜਾਂ ਹੋਰ ਕੀ ਸਾਈਡ ਇਫੈਕਟ ਨੇ, ਬਿਮਾਰੀਆਂ ਨੇ, ਉਹਨਾਂ ਬਾਰੇ ਤੁਸੀਂ ਕੀ ਜਾਣਕਾਰੀ ਦਿਓਗੇ ਅੱਜ?
ਦੇਖੋ ਪੱਤਰਕਾਰ ਸਾਹਿਬ, ਅੱਜ ਕੱਲ ਲਗਭਗ ਹਰੇਕ ਮੱਧ ਵਰਗੀ ਪਰਿਵਾਰ ਦੇ ਵਿੱਚ ਸਾਡੀਆਂ ਭੈਣਾਂ ਨੇ ਜਾਂ ਨਿਮਨ ਮੱਧ ਵਰਗੀ ਪਰਿਵਾਰ 'ਚ ਸਾਡੀਆਂ ਭੈਣਾਂ ਨੇ, ਮਾਵਾਂ ਨੇ, ਬੇਟੀਆਂ ਨੇ, ਉਹਨਾਂ ਨੂੰ ਹਾਰਮੋਨਸ ਦੀ ਪ੍ਰੋਬਲਮ ਹੋ ਰਹੀ ਹੈ। ਕਿਸੇ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਕਿਸੇ ਨੂੰ ਪੀਰੀਅਡਸ ਦੀ ਪ੍ਰੋਬਲਮ ਹੈ, ਕਿਸੇ ਨੂੰ ਹੋਰ ਪ੍ਰਕਾਰ ਦੇ ਹਾਰਮੋਨਸ ਦੀ ਪ੍ਰੋਬਲਮ ਹੈ। ਸਾਰੀਆਂ ਹੀ ਭੈਣਾਂ ਦੀਆਂ ਲੱਤਾਂ ਦੁਖਦੀਆਂ ਨੇ, ਸਾਰੀਆਂ ਹੀ ਭੈਣਾਂ ਕਹਿੰਦੀਆਂ ਸਾਡੀ ਕਮਰ ਦੁਖਦੀ ਹੈ ਤੇ ਬੜਾ ਦੁਖੀ ਹੁੰਦੀਆਂ ਨੇ। ਤੇ ਇੱਕ ਗੱਲ ਹੋਰ ਵੀ ਇਹਦੇ ਚ ਨੋਟ ਕਰਨ ਵਾਲੀ ਹੈ, ਸਾਰੀਆਂ ਹੀ ਭੈਣਾਂ ਮੇਕਅਪ ਦਾ ਸਮਾਨ ਵਰਤਦੀਆਂ। ਇਹ ਕਿਤੇ ਆਪਸ ਚ ਜੁੜੀਆਂ ਤਾਂ ਨਹੀਂ ਹੈ। ਇਸ ਵਿਸ਼ੇ ਦੇ ਉੱਤੇ ਅਸੀਂ ਜਦੋਂ ਖੋਜ ਕੀਤੀ ਤਾਂ ਸਾਨੂੰ ਵੱਖੋ ਵੱਖਰੇ ਸਾਈਡ ਇਫੈਕਟਾਂ ਦੇ ਬਾਰੇ ਤੇ ਹੋਰ ਦੁਸ਼ਪ੍ਰਭਾਵਾਂ ਬਾਰੇ ਪਤਾ ਲੱਗਿਆ। ਸਾਨੂੰ ਪਤਾ ਲੱਗਿਆ ਲਿਪਸਟਿਕ ਦੇ ਕੀ ਦੁਸ਼ਪ੍ਰਭਾਵ ਨੇ, ਸਾਨੂੰ ਪਤਾ ਲੱਗਿਆ ਪਾਊਡਰ ਲਾਉਣ ਦੇ ਕੀ ਦੁਸ਼ਪ੍ਰਭਾਵ ਨੇ, ਸਾਨੂੰ ਪਤਾ ਲੱਗਿਆ ਨੇਲ ਪਾਲਿਸ਼, ਮਸਕਾਰਾ, ਕੱਜਲ ਲਾਉਣ ਦੇ ਕੀ ਦੁਸ਼ਪ੍ਰਭਾਵ ਨੇ। ਉਹਨਾਂ ਨੂੰ ਅਸੀਂ ਆਪਣੇ ਲੇਖਾਂ ਰਾਹੀਂ ਜਨਤਾ ਦੇ ਵਿੱਚ ਜਾਗਰਤੀ ਲਈ ਭੇਜਿਆ ਤੇ ਉਹਨਾਂ ਲੇਖਾਂ ਨੂੰ ਸੰਗ੍ਰਹਿਤ ਕਰਕੇ ਅਸੀਂ ਇੱਕ ਪੁਸਤਕ ਬਣਾਈ ਹੈ, ਮੇਕਅਪ ਦੇ ਸਮਾਨ ਦੇ ਸਾਈਡ ਇਫੈਕਟ। ਇਹ ਜਿਹੜੀ ਮੈਂ ਇਸ ਮਾਧਿਅਮ ਰਾਹੀਂ ਸੰਗਤ ਦੇ ਸਨਮੁਖ ਵੀ ਕਰ ਰਿਹਾ, ਤੇ ਉਸ ਰਾਹੀਂ ਅਸੀਂ ਲੋਕ ਜਨ ਜਾਗਰਤੀ ਦੇ ਲਈ ਇਹ ਗੱਲ ਕੀਤੀ ਹੈ ਵੀ ਮੇਕਅਪ ਦੇ ਸਮਾਨ ਦੇ ਵੀ ਸਾਈਡ ਇਫੈਕਟ ਨੇ। ਪਿਆਰੇ ਵੀਰੋ ਭੈਣੋ, ਐਵੇਂ ਮੇਕਅਪ ਦੇ ਸਮਾਨ ਨੂੰ ਅੰਨ੍ਹੇਵਾਹ ਨਾ ਵਰਤਿਆ ਕਰੋ ਤੇ ਜਾਂ ਲੋੜ ਤੋਂ ਵੱਧ ਨਾ ਵਰਤਿਆ ਕਰੋ। ਬਹੁਤ ਬਹੁਤ ਧੰਨਵਾਦ।
ਅੱਛਾ ਸਰ, ਜਿਹੜਾ ਇਹ ਮੰਨ ਕੇ ਚੱਲੋ ਜਿੰਨਾ ਵੀ ਔਰਤਾਂ ਸਮਾਨ ਵਰਤਦੀਆਂ ਹਨਾ, ਇਹਨਾਂ ਦੇ ਵਿੱਚ ਕਿਹੜਾ ਕਿਹੜਾ ਸਮਾਨ, ਕਿਹੜਾ ਕਿਹੜਾ ਸਾਜੋ ਸਮਾਨ ਤਿਆਰ ਕੀਤਾ ਜਾਂਦਾ, ਪਾਇਆ ਜਾਂਦਾ, ਜਿਹੜਾ ਸਾਈਡ ਇਫੈਕਟ ਤੇ ਬਿਮਾਰੀਆਂ ਲਾਉਂਦਾ ਜੀ?
ਦੇਖੋ ਪੱਤਰਕਾਰ ਸਾਹਿਬ, ਜਿਹੜਾ ਵੀ ਮੇਕਅਪ ਦਾ ਸਮਾਨ ਹੈ, ਬੇਸਿਕਲੀ ਤਾਂ ਇਹ ਕੈਮੀਕਲਸ ਹੀ ਹੁੰਦੇ ਨੇ। ਕੈਮੀਕਲ ਕੈਮਿਸਟਰੀ ਦੇ ਹਿਸਾਬ ਨਾਲ ਗੱਲ ਕਰੀਏ, ਹਰੇਕ ਚੀਜ਼ ਬਣੀ ਤਾਂ ਕੈਮੀਕਲਸ ਤੋਂ ਹੀ ਹੁੰਦੀ ਹੈ। ਕੁਝ ਕੈਮੀਕਲਸ ਦਾ ਵੱਧ ਦੁਸ਼ਪ੍ਰਭਾਵ ਹੁੰਦਾ, ਕੁਝ ਕੈਮੀਕਲਸ ਦਾ ਘੱਟ ਦੁਸ਼ਪ੍ਰਭਾਵ ਹੁੰਦਾ। ਸਾਡੇ ਹਿੰਦੁਸਤਾਨ ਦੇ ਵਿੱਚ ਜਾਂ ਸਾਡੇ ਪੰਜਾਬ ਦੇ ਵਿੱਚ ਕੀ ਹੈ, ਸਾਡੀ ਖਰੀਦ ਸ਼ਕਤੀ ਘੱਟ ਹੈ, ਤਾਂ ਵੱਧ ਦੁਸ਼ਪ੍ਰਭਾਵ ਵਾਲੇ ਕੈਮੀਕਲਸ ਵਾਲੇ ਮੇਕਅਪ ਦੇ ਸਮਾਨ ਦੇ ਸਾਨੂੰ ਭੇਜੇ ਜਾਣ ਦੇ, ਸਾਨੂੰ ਪਰੋਸੇ ਜਾਣ ਦੇ, ਸਾਡੇ ਟੇਬਲਾਂ ਤੇ ਪਹੁੰਚਣ ਦੀ ਮੁਕਾਬਲਤਨ ਰੇਸ਼ੋ ਜ਼ਿਆਦਾ ਹੈ। ਅਸੀਂ ਮਹਿੰਗੇ ਕੈਮੀਕਲ, ਸੇਫ ਕੈਮੀਕਲਸ ਵਾਲੇ ਮੇਕਅਪ ਦੇ ਸਮਾਨ ਨੂੰ ਵਰਤਣ ਦੇ ਆਰਥਿਕ ਤੌਰ ਤੇ ਯੋਗ ਨਹੀਂ ਹੁੰਦੇ। ਇਸ ਕਰਕੇ ਸਾਨੂੰ ਜਿਹੜਾ ਵੇਚੀਆਂ ਜਾਂਦੀਆਂ ਸੁਰਖੀਆਂ, ਬਿੰਦੀਆਂ, ਰੰਗ, ਮਸਕਾਰੇ, ਪਾਊਡਰ, ਉਹਨਾਂ ਵਿੱਚ ਕਈ ਇਹੋ ਜਿਹੇ ਵੀ ਮਾੜੀਆਂ ਕੈਮੀਕਲ ਹੁੰਦੇ ਜਿਹੜੇ ਕੈਂਸਰ ਕਰ ਸਕਦੇ। ਤੇ ਸਾਨੂੰ ਜੇ ਵਰਤਣੇ ਆ ਤਾਂ ਸਾਨੂੰ ਸੁਚੇਤ ਹੋਣਾ ਚਾਹੀਦਾ ਵੀ ਇਹ ਜਿਹੜਾ ਮੈਂ ਵਰਤਣ ਜਾ ਰਿਹਾ ਸਮਾਨ, ਇਹਦੇ ਨਾਲ ਵੀ ਸਾਨੂੰ ਬਿਮਾਰੀਆਂ ਲੱਗਣਗੀਆਂ। ਜੇ ਮੈਂ ਆਪ ਵਰਤਣਾ ਮੇਰੀ ਮਜਬੂਰੀ ਹੈ, ਕੋਈ ਵਿਆਹ ਸ਼ਾਦੀ ਦੀ ਮਜਬੂਰੀ ਹੈ, ਤਾਂ ਘੱਟੋ ਘੱਟ ਅਸੀਂ ਆਪਦੇ ਬੱਚਿਆਂ ਨੂੰ ਜਿਹੜੇ 15-18 ਸਾਲ ਤੋਂ ਛੋਟੇ ਨੇ, ਉਹਨਾਂ ਨੂੰ ਧੱਕੇ ਨਾਲ ਨਾ ਲਾਈਏ। ਕਈ ਵਾਰੀ ਕੀ ਹੁੰਦਾ, ਮਾਂ ਨੇ ਆਪਦੇ ਨੇਲ ਪਾਲਿਸ਼ ਲਾਉਣੀ ਹੈ, ਨਾਲ ਹੀ ਪੋਤੀ ਧੀ ਦੇ ਲਾ ਦਿੰਦੀ ਹੈਗੀ। ਵੀ ਜੇ ਤੁਸੀਂ ਵਰਤਣਾ, ਤੁਸੀਂ ਵਰਤ ਲਓ, ਸਾਰੇ ਟੱਬਰ ਦੇ ਨਾਲ ਲਾਓ। ਬੱਚਿਆਂ ਨੂੰ ਖਾਸ ਤੌਰ ਤੇ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ, ਇਹ ਬਹੁਤ ਜ਼ਰੂਰੀ ਹੈ।
ਅੱਛਾ, ਉਮਰ ਦੀ ਹੱਦ ਦੇ ਹਿਸਾਬ ਨਾਲ ਸਰ, ਕਿਹੜੇ ਕਿਹੜੇ ਬੱਚਿਆਂ ਨੂੰ ਕਿੰਨੀ ਉਮਰ ਦੀ ਹੱਦ ਦੇ ਹਿਸਾਬ ਨਾਲ ਕਿਹੜਾ ਕਿਹੜਾ ਸਮਾਨ ਵਰਤਣਾ ਚਾਹੀਦਾ ਜਾਂ ਨਹੀਂ ਵਰਤਣਾ ਚਾਹੀਦਾ?
ਦੇਖੋ, ਏਜ ਸਪੈਸੀਫਿਕ ਤਾਂ ਵੈਸੇ ਕੋਈ ਗੱਲ ਨਹੀਂ ਹੈ ਵੀ ਕਿੰਨੀ ਉਮਰ ਤੱਕ ਨਹੀਂ ਵਰਤਣਾ ਹੁੰਦਾ। ਵੈਸੇ 15-16 ਸਾਲ ਦੀਆਂ ਲੜਕੀਆਂ ਜਾਂ ਲੜਕਿਆਂ ਨੂੰ, ਜਾਂ ਇਸ ਤੋਂ ਛੋਟੀ ਉਮਰ ਦੇ 0 ਤੋਂ ਲੈ ਕੇ 15-16 ਸਾਲ ਦੇ ਲੜਕੇ ਤੇ ਲੜਕੀਆਂ ਦੋਨਾਂ ਨੂੰ ਹੀ ਮੇਕਅਪ ਦੇ ਸਮਾਨ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਇਸੇ ਵੇਲੇ ਹੀ ਹੱਡੀਆਂ ਨੇ ਮਜ਼ਬੂਤ ਹੋਣਾ ਹੁੰਦਾ, ਇਸੇ ਵੇਲੇ ਹੀ ਮਾਨਸਿਕਤਾ ਨੇ ਮਜ਼ਬੂਤ ਹੋਣਾ ਹੁੰਦਾ, ਇਸੇ ਵੇਲੇ ਹੀ ਸਰੀਰ ਨੇ ਹੋਰ ਵੱਖੋ ਵੱਖਰੇ ਰੂਪਾਂ ਦੇ ਵਿੱਚ ਡਿਵੈਲਪ ਹੋਣਾ ਹੁੰਦਾ। ਤੇ ਜੇ ਤੁਸੀਂ ਗੰਦੇ ਮੰਦੇ ਕੈਮੀਕਲ ਆਪਦੇ ਸਰੀਰ ਤੇ ਢੋਈ ਜਾਂਦੇ ਹੋ, ਤਾਂ ਉਹਨਾਂ ਨੇ ਲੋੜ ਤੋਂ ਵੱਧ ਅਸਰ ਵੀ ਕਰ ਜਾਣਾ ਹੁੰਦਾ, ਕਿਉਂਕਿ ਤੁਹਾਡਾ ਸਰੀਰ, ਤਵਚਾ, ਤੁਹਾਡੀ ਬਾਡੀ ਕੋਮਲ ਹੈ, ਬੱਚੇ ਹੋ ਤੁਸੀਂ, ਤਾਂ ਤੁਹਾਡੇ ਤੇ ਵੱਧ ਅਸਰ ਹੋਣ ਦੇ ਚਾਂਸਸ ਜ਼ਿਆਦਾ ਨੇ। ਪਿਆਰੇ ਬੱਚਿਓ, ਜਿਹੜੇ 15 ਸਾਲ ਤੋਂ ਥੱਲੇ ਨੇ ਜਾਂ 16 ਸਾਲ ਤੋਂ ਥੱਲੇ ਨੇ, ਲੜਕਿਓ ਤੇ ਲੜਕੀਓ, ਬੇਟਿਓ ਤੇ ਬੇਟੀਓ, ਬਾਲੜੀਓ, ਕਿਰਪਾ ਕਰਕੇ ਮੇਕਅਪ ਦੇ ਸਮਾਨ ਤੋਂ ਦੂਰ ਰਹੋ।
ਅੱਛਾ ਸਰ, ਇਹਦਾ ਵਰਤਣ ਦਾ ਢੰਗ ਤਰੀਕਾ ਵੀ ਹੁੰਦਾ ਹੈ ਕੋਈ ਵੀ ਪਾਊਡਰ ਲਾਓ, ਨੇਲ ਪਾਲਿਸ਼ ਲਾਓ, ਕਿਸੇ ਵੀ ਤਰ੍ਹਾਂ ਦਾ ਢੰਗ ਤਰੀਕਾ, ਉਹਦਾ ਵਰਤਣ ਦਾ ਢੰਗ ਤਰੀਕਾ ਕੀ ਹੁੰਦਾ ਹੈ? ਜਾਂ ਫਿਰ ਸਮੇਂ ਤੋਂ ਵੱਧ ਵਰਤ ਲੈਣਾ, ਜਾਂ ਕੋਈ ਆਪਣਾ ਫੰਕਸ਼ਨ ਆਪਾਂ 2 ਘੰਟੇ ਵਰਤ ਲਿਆ, ਸਾਰੀ ਦਿਹਾੜੀ ਰੱਖਣਾ, ਇਦਾਂ ਵੀ ਕੋਈ ਸਾਈਡ ਇਫੈਕਟ ਪੈ ਸਕਦੇ?
ਦੇਖੋ, ਜਿੰਨਾ ਜ਼ਿਆਦਾ ਅਸੀਂ ਵਰਤਾਂਗੇ ਮੇਕਅਪ ਦਾ ਸਮਾਨ, ਉਹ ਸਮੇਂ ਦੀ ਮਾਤਰਾ ਦੇ ਨਾਲ ਵੀ ਨੁਕਸਾਨ ਹੁੰਦੇ ਨੇ, ਪਲੱਸ ਵਰਤਣ ਦਾ ਢੰਗ ਤਰੀਕਾ ਵੀ ਹੁੰਦਾ। ਕਈ ਬੰਦੇ, ਭੈਣਾਂ ਭਰਾ ਲੋੜ ਤੋਂ ਵੱਧ ਸੈਂਟ ਲਾਉਂਦੇ ਨੇ, ਬਾਅਦ ਚ ਆ ਕੇ ਡਾਕਟਰ ਕੋਲੇ ਕਹਿੰਦੇ ਨੇ ਮੇਰੇ ਦਿਲ ਦੀ ਧੜਕਣ ਵਧੀ ਜਾਂਦੀ ਹੈ, ਮੇਰੇ ਦਿਲ ਦੀ ਧੜਕਣ ਘਟੀ ਜਾਂਦੀ ਹੈ, ਮੈਨੂੰ ਘਬਰਾਹਟ ਹੁੰਦੀ ਹੈ, ਮੇਰਾ ਜੀ ਕੱਚਾ ਹੁੰਦਾ। ਜਾਂ ਲੋੜ ਤੋਂ ਵੱਧ ਸੈਂਟ ਤੇ ਖੁਸ਼ਬੂਆਂ ਲਾ ਲੈਂਦੇ ਨੇ, ਬਾਅਦ ਚ 2 ਸਾਲ ਦਾ ਜਵਾਕ ਕੁੱਛੜ ਚੱਕੀ ਫਿਰਦੇ ਨੇ। ਜਿਹੜੀ ਅੰਡਰ ਆਰਮ ਦੇ ਵਿੱਚ ਉਹਨਾਂ ਨੇ ਸੈਂਟ ਲਾਇਆ ਹੁੰਦਾ, ਉਸੇ ਅੰਡਰ ਆਰਮ ਦੇ ਉੱਤੇ ਮੁੰਡੇ ਕੁੜੀ ਨੂੰ ਸੁਆ ਰੱਖਿਆ ਹੁੰਦਾ ਤੇ ਉਹ ਜਵਾਕ ਨੂੰ ਚੜ੍ਹ ਜਾਂਦਾ, ਫਿਰ ਜਵਾਕ ਨੂੰ ਚੱਕਰ ਆਉਂਦੇ ਨੇ, ਜਵਾਕ ਨੂੰ ਉਲਟੀਆਂ ਆਉਂਦੀਆਂ। ਇਹ ਤਾਂ ਮਾਤਾ ਪਿਤਾ ਸਮਝਦੇ ਨਹੀਂ ਵੀ ਸਾਡੇ ਸੈਂਟ ਕਰਕੇ ਉਲਟੀਆਂ ਆਈਆਂ, ਉਹ ਜਵਾਕ ਨੂੰ ਉਲਟਾ ਕੁੱਟਣ ਲੱਗ ਜਾਂਦੇ। ਆਪਾਂ ਅਕਸਰ ਹੀ ਦੇਖਦੇ ਹਾਂ ਵਿਆਹਾਂ ਦੇ ਵਿੱਚ ਬੱਚਿਆਂ ਨੂੰ ਉਲਟੀਆਂ ਲੱਗਦੀਆਂ ਹੀ ਆ। ਤੇ ਉਹ ਹੋ ਸਕਦਾ ਉਹਨਾਂ ਦੇ ਵਿੱਚ ਕੁਝ ਕਾਰਨ, ਕੁਝ ਬੱਚਿਆਂ ਨੂੰ ਉਲਟੀਆਂ ਮਾਂ ਜਾਂ ਡੈਡੀ ਨੇ ਜਿਹੜਾ ਸੈਂਟ ਲਾਇਆ ਹੋਇਆ, ਮਾਂ ਜਾਂ ਡੈਡੀ ਨੇ ਜਿਹੜਾ ਪਾਊਡਰ ਲਾਇਆ ਹੋਇਆ, ਉਹ ਤੋਂ ਹੋਈਆਂ ਹੋਣ।
ਅੱਛਾ ਡਾਕਟਰ ਸਾਹਿਬ, ਇਹ ਬਿਮਾਰੀਆਂ ਕਿਹੜੀਆਂ-ਕਿਹੜੀਆਂ ਲੱਗਦੀਆਂ ਇਹਦੇ ਨਾਲ?
ਦੇਖੋ ਸਰ, ਮੂਲ ਰੂਪ ਦੇ ਵਿੱਚ ਜਿਹੜਾ ਮੇਕਅਪ ਦਾ ਸਮਾਨ ਹੈ, ਕੁਝ ਬਿਮਾਰੀਆਂ ਤਾਂ ਕਾਮਨ ਹੀ ਨੇ।
ਜੀ।
ਦੋਨੇ ਸਾਰੇ ਤਰ੍ਹਾਂ ਦੇ ਮੇਕਅਪ ਦੇ ਸਮਾਨ ਦੇ ਵਿੱਚ ਕੁਝ ਬਿਮਾਰੀਆਂ ਤਾਂ ਕਾਮਨ ਹੀ ਨੇ, ਕੁਝ ਸਪੈਸੀਫਿਕਲੀ ਖਾਸ ਨੇ, ਜਿਵੇਂ ਲਿਪਸਟਿਕ ਲਈ ਅੱਡ ਨੇ, ਨੇਲ ਪਾਲਿਸ਼ ਲਈ ਅਲੱਗ ਨੇ। ਕੈਂਸਰ ਹੋ ਜਾਣ ਦੀ ਬਿਮਾਰੀ ਸਰੀਰ ਨੂੰ ਕਿਸੇ ਵੀ ਪ੍ਰਕਾਰ ਦਾ, ਨੰਬਰ 2 ਦੇ ਉੱਤੇ ਹਾਰਮੋਨਾਂ ਦੀ ਗੜਬੜੀ, ਇਹ ਤਾਂ ਪੱਕਾ ਹੀ ਹੈ ਬਈ ਮੇਕਅਪ ਦੇ ਸਮਾਨ ਨਾਲ ਜੁੜੀਆਂ ਹੋਈਆਂ ਨੇ।
ਜੀ। ਜੀ।
ਤੇ ਜਿਹੜੀਆਂ ਹੋਰ ਵੀ ਆ, ਉਹ ਆਪਾਂ ਵੱਖੋ ਵੱਖਰੀਆਂ ਜਦੋਂ ਅੱਗੇ ਗੱਲ ਕਰਾਂਗੇ, ਅੱਗੇ ਤੁਹਾਡੇ ਸਾਹਮਣੇ ਰੱਖਦੇ ਜਾਵਾਂਗੇ।
ਅੱਛਾ ਡਾਕਟਰ ਸਾਹਿਬ, ਲਿਪਸਟਿਕ ਦੇ ਕੀ ਨੁਕਸਾਨ ਹੈ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਪੱਤਰਕਾਰ ਸਾਹਿਬ, ਲਿਪਸਟਿਕ ਇੱਕ ਚਟਕਦਾਰ ਰੰਗ ਵਾਲਾ ਬਹੁਤ ਹੀ ਚਮਕਦਾਰ ਜਿਹਾ ਪਦਾਰਥ ਹੁੰਦਾ, ਜਿਹੜਾ ਸਾਡੀਆਂ ਮਾਵਾਂ ਭੈਣਾਂ, ਅੱਜ ਕੱਲ੍ਹ ਤਾਂ ਕਈ ਮੁੰਡੇ ਵੀ ਲਾ ਲੈਂਦੇ ਨੇ, ਬੁੱਲਾਂ ਤੇ ਲਾਉਂਦੇ ਨੇ। ਲਿਪਸਟਿਕ ਲਾਉਣ ਨਾਲ ਗੁਰਦਿਆਂ ਦੇ ਨੁਕਸ ਪੈ ਸਕਦੇ ਨੇ। ਲਿਪਸਟਿਕ ਲਾਉਣ ਨਾਲ ਦਿਮਾਗੀ ਪਰੇਸ਼ਾਨੀਆਂ ਤੇ ਛਾਤੀ ਦੇ ਅੰਗਾਂ ਦੇ ਕੈਂਸਰ ਹੋ ਸਕਦੇ ਨੇ, ਕੱਦ ਰੁਕ ਸਕਦਾ ਵਧਣ ਤੋਂ। ਤੇ ਲਿਪਸਟਿਕ ਨਾਲ ਪਿਸ਼ਾਬ ਦੇ ਰੋਗਾਂ ਦੇ ਵੀ ਨੁਕਸ ਪੈ ਸਕਦੇ ਨੇ, ਪਿਸ਼ਾਬ ਦੇ ਰੋਗ ਵੀ ਲੱਗ ਸਕਦੇ ਨੇ ਤੇ ਦਿਮਾਗੀ ਬੁਖਾਰ ਵੀ ਹੋ ਸਕਦਾ। ਅਸਲ ਦੇ ਵਿੱਚ ਲਿਪਸਟਿਕ ਕੀ ਹੈ, ਚਟਕਦਾਰ ਰੰਗ ਕਿੱਥੋਂ ਆਉਂਦੇ ਨੇ? ਅਸੀਂ ਪਹਿਲਾਂ ਸੁਣਦੇ ਹੁੰਦੇ ਸੀ ਵੀ ਜਦੋਂ ਕੋਈ ਸ਼ਲੋਕ ਸੁਣ ਲੈਂਦੇ ਸੀ ਦਲਿਤ ਵੀਰ, ਤੇ ਮਨੂਵਾਦੀ ਉਹਨਾਂ ਦੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿੰਦੇ ਸੀ। ਇਹ ਲਿਪਸਟਿਕ ਦੇ ਵਿੱਚ ਜਿਹੜਾ ਰੰਗ ਬਣਿਆ ਹੁੰਦਾ ਨਾ, ਲਾਲ ਰੰਗ ਜਾਂ ਗੁਲਾਬੀ ਰੰਗ, ਉਹ ਸਿੱਕੇ ਤੋਂ ਬਣਿਆ ਹੁੰਦਾ। ਲੈਡ, LEAD, lead ਹੁੰਦਾ ਉਹ। ਸਿੱਕਾ ਹੁੰਦਾ, ਭਾਰੀ ਧਾਤੂ ਹੁੰਦੀ ਹੈ। ਉਹਨੇ ਗੁਰਦੇ ਖਰਾਬ ਕਰਨੇ ਹੁੰਦੇ ਆ, ਦਿਮਾਗੀ ਬੁਖਾਰ ਕਰਨਾ ਹੁੰਦਾ ਤੇ ਮਾਨਸਿਕ ਰੋਗ ਕਰਨੇ ਹੁੰਦੇ ਆ। ਜੇ ਤੁਸੀਂ ਲੋੜ ਤੋਂ ਵੱਧ ਲਿਪਸਟਿਕ ਲਾਉਂਦੇ ਹੋ, ਲਿਪਸਟਿਕ ਜਾਣੀ ਤਾਂ ਪੇਟ ਦੇ ਵਿੱਚ ਹੀ ਹੈ ਨਾ। ਬੁੱਲਾਂ ਤੋਂ ਕਿੱਥੇ ਜਾਊਗੀ? ਮੂੰਹ 'ਚ ਜਾਊਗੀ, ਮੂੰਹ 'ਚੋਂ ਪੇਟ 'ਚ ਜਾਊਗੀ, ਤਾਂ ਉਹਨੇ ਸਾਡੇ ਸਰੀਰ 'ਚ ਅਬਜ਼ੌਰਬ ਹੋ ਜਾਣਾ। ਅਬਜ਼ੌਰਬ ਹੋਇਆ ਹੋਇਆ ਸਿੱਕਾ ਫਿਰ ਹੌਲੀ ਹੌਲੀ ਗੁਰਦੇ ਵੀ ਖਰਾਬ ਕਰ ਸਕਦਾ। ਤੇ ਅਸੀਂ ਫਿਰ ਬਾਅਦ ਵਿੱਚ ਸੋਚਦੇ ਹਾਂ ਵੀ ਮੈਨੂੰ ਰੱਬ ਨੇ ਇਹੋ ਜਿਹੀ ਮਾਰ ਕਿਉਂ ਮਾਰਤੀ, ਮੈਨੂੰ ਬਿਮਾਰੀ ਕਿਉਂ ਲੱਗ ਗਈ। ਬਿਮਾਰੀ ਭੈਣ ਜੀ ਤੁਸੀਂ ਆਪ ਹੀ ਲਾਈ ਹੈ।
ਅੱਛਾ, ਇਸ ਤੋਂ ਇਲਾਵਾ ਔਰਤਾਂ ਪਾਊਡਰ ਵੀ ਵਰਤਦੀਆਂ ਸਰ, ਤੇ ਪਾਊਡਰ ਦੇ ਕੀ ਕਾਰਨ ਆ, ਕੀ ਕਿਹੜੇ ਕਿਹੜੇ ਰੋਗ ਲਾਉਂਦਾ, ਕਿਹੜੇ ਬਿਮਾਰੀਆਂ ਲਾਉਂਦੇ?
ਦੇਖੋ, ਜਿਹੜਾ ਪਾਊਡਰ ਹੈ, ਕਿਸੇ ਵੀ ਤਰ੍ਹਾਂ ਦਾ ਆਪਾਂ ਪਾਊਡਰ ਵਰਤ ਲਈਏ, ਉਹ ਟੈਲਕਮ ਪਾਊਡਰ ਤੋਂ ਬਣਿਆ ਹੁੰਦਾ। ਟੈਲਕਮ ਇੱਕ ਖਣਿਜ ਹੈ ਜਿਹੜਾ ਧਰਤੀ ਦੇ ਵਿੱਚੋਂ ਨਿਕਲਦਾ। ਜਿੱਥੋਂ ਹੀ ਟੈਲਕਮ ਨਿਕਲਦਾ, ਉੱਥੋਂ ਹੀ ਇੱਕ ਹੋਰ ਖਣਿਜ ਨਿਕਲਦਾ, ਬਿਲਕੁਲ ਨਾਲ ਹੀ ਰਲੇ ਹੁੰਦੇ ਨੇ। ਉਹ ਦੂਸਰਾ ਜਿਹੜਾ ਖਣਿਜ ਹੈ ਐਸਬੈਸਟੋ, ਉਹਦੇ ਨਾਲ ਕੈਂਸਰ ਹੁੰਦਾ। ਹੁਣ ਜੇ ਟੈਲਕਮ ਨੂੰ ਅਸੀਂ ਲਗਾਤਾਰ ਲਗਾਈ ਜਾਂਦੇ ਆ, 12-12, 15-15 ਸਾਲ ਆਪਣੇ ਜਨਨ ਅੰਗਾਂ ਦੇ ਵਿੱਚ ਲਗਾਉਂਦੇ ਆ, ਅੰਡਰ ਆਰਮਸ ਵਿੱਚ ਲਗਾਉਂਦੇ ਆ, ਜੇ ਅਸੀਂ ਪ੍ਰਾਈਵੇਟ ਪਾਰਟਸ ਦੇ ਵਿੱਚ ਟੈਲਕਮ ਪਾਊਡਰ ਨੂੰ ਲਗਾਉਂਦੇ ਆ, ਤਾਂ ਇਹ ਔਰਤਾਂ ਵਿੱਚ ਰਸੌਲੀਆਂ ਵੀ ਕਰ ਸਕਦਾ, ਅੰਡੇਦਾਨੀ ਦੀਆਂ ਰਸੌਲੀਆਂ ਵੀ ਕਰ ਸਕਦਾ, ਬੱਚੇਦਾਨੀ ਦੀਆਂ ਰਸੌਲੀਆਂ ਵੀ ਕਰ ਸਕਦਾ, ਇਹ ਕੈਂਸਰ ਤੱਕ ਕਰ ਸਕਦਾ। ਤੇ ਦੂਸਰਾ ਇਹ ਹਾਰਮੋਨਾਂ ਦੀ ਗੜਬੜੀ ਪੈਦਾ ਕਰ ਸਕਦਾ। ਨਾਲ ਦੀ ਨਾਲ ਇਹ ਪਾਊਡਰ ਹੈ ਜਿਹੜਾ ਪਿੱਠ ਦਰਦ, ਕਬਜ਼, ਪੇਟ ਦਰਦ, ਲੱਤਾਂ ਦਾ ਦਰਦ, ਲੱਤਾਂ ਦੁਖਣਾ ਤੇ ਕੱਦ ਘਟਾਉਣ ਵਾਲੇ ਕੰਮ ਵੀ ਕਰ ਸਕਦਾ। ਤੇ ਜੇ ਅਸੀਂ ਛਾਤੀ ਤੋਂ ਉੱਪਰ ਲਾਇਆ, ਗਰਦਨ ਤੇ ਪਾਊਡਰ ਲਾਇਆ ਜਾਂ ਅੰਡਰ ਆਰਮ ਦੇ ਵਿੱਚ ਲਾਇਆ, ਉਤੋਂ ਦਮਾ, ਸਾਹ, ਐਲਰਜੀ ਵੀ ਕਰ ਸਕਦਾ ਤੇ ਫੇਫੜਿਆਂ ਦੇ ਕੈਂਸਰ ਤੱਕ ਵੀ ਗੱਲ ਜਾ ਸਕਦੀ ਹੈ। ਸਾਨੂੰ ਪਾਊਡਰ ਲਾਉਣ ਵੇਲੇ ਬੱਚਿਆਂ ਦੇ ਜਿਹੜਾ ਆਪਾਂ ਪਾਊਡਰ ਲਾਉਂਦੇ ਹਾਂ, ਅਵੋਇਡ ਕਰਨਾ ਚਾਹੀਦਾ। ਆਪ ਵੀ ਜੇ ਕਿਸੇ ਨੂੰ ਪਾਊਡਰ ਲਾਉਣ ਦੀ ਜ਼ਰੂਰਤ ਹੈਗੀ ਹੈ, ਭੈਣ ਨੂੰ, ਭਰਾ ਨੂੰ, ਤਾਂ ਇਹ ਦੇਖ ਲੈਣਾ ਚਾਹੀਦਾ ਵੀ ਕੈਂਸਰ ਕਰਨ ਵਾਲਾ ਖਣਿਜ ਤਾਂ ਨਹੀਂ ਇਹਦੇ ਵਿੱਚ ਹੈਗਾ। ਜੇ ਅਗਲੇ ਨੇ ਦਵਾਈ, ਪਾਊਡਰ ਬਣਾਉਣ ਵਾਲੀ ਕੰਪਨੀ ਨੇ ਨਹੀਂ ਦੱਸਿਆ ਉੱਥੇ ਵੀ ਸਾਡੇ ਇਹ ਐਸਬੈਸਟੋਸ ਫ੍ਰੀ ਹੈ ਜਾਂ ਕੈਂਸਰ ਕੈਮੀਕਲ ਫ੍ਰੀ ਹੈ, ਫੇਰ ਉਦੋਂ ਹੋਊਗਾ ਹੀ ਉਹਦੇ ਚ, ਤੁਸੀਂ ਉਹ ਵਰਤੋ ਹੀ ਨਾ। ਤਾਂ ਬੈਟਰ ਹੈ ਵੀ ਪਾਊਡਰ ਨੂੰ ਘੱਟ ਤੋਂ ਘੱਟ ਵਰਤਿਆ ਜਾਵੇ, ਜਾਂ ਜਿਹੜੇ ਵਧੀਆ ਪਾਊਡਰ ਨੇ, ਜਿਹੜੇ ਲਿਖ ਕੇ ਦਿੰਦੇ ਨੇ ਸਾਨੂੰ ਵੀ ਸਾਡੇ ਕੈਂਸਰ ਫ੍ਰੀ ਕੈਮੀਕਲਸ ਵਾਲਾ ਹੈਗਾ, ਤਾਂ ਉਹੀ ਵਰਤਿਆ ਜਾਵੇ।
ਅੱਛਾ, ਇਸ ਤੋਂ ਇਲਾਵਾ ਔਰਤਾਂ ਨੇਲ ਪਾਲਿਸ਼ ਵੀ ਵਰਤਦੀਆਂ ਨਾ, ਤੇ ਉਹਨਾਂ ਦੇ ਕੀ ਨੁਕਸਾਨ ਆ ਜੀ, ਉਹਨਾਂ ਦੇ ਕੀ ਰੋਗ ਨੇ?
ਦੇਖੋ, ਨੇਲ ਪਾਲਿਸ਼, ਪੱਤਰਕਾਰ ਸਾਹਿਬ, ਮੈਂ ਸਾਰੇ ਵੀਰਾਂ ਭਰਾਵਾਂ ਨੂੰ ਕਹੂੰਗਾ, ਭੈਣਾਂ ਨੂੰ ਵੀ ਕਹੂੰਗਾ, ਤੁਸੀਂ ਨੇਲ ਪਾਲਿਸ਼ ਦੀ ਹੁਣੇ ਡੱਬੀ ਚੱਕੋ, ਡਰੈਸਿੰਗ ਟੇਬਲ ਦੇ ਉੱਤੇ ਪਈ ਹੈ ਤੁਹਾਡੇ, ਤੇ ਇਹਨੂੰ ਖੋਲੋ। ਖੋਲ ਕੇ ਤੁਸੀਂ 1 ਮਿੰਟ ਬਾਅਦ ਹੀ ਦੇਖਿਓ ਕਮਰੇ 'ਚ ਕੀ ਹੁੰਦਾ। 1 ਮਿੰਟ ਬਾਅਦ ਹੀ ਅਸੀਂ ਇਹ ਦੇਖਾਂਗੇ ਵੀ ਜਦੋਂ ਡੱਬੀ ਖੋਲੀ ਗਈ, ਉਦੋਂ ਹੀ ਇੱਕ ਬਹੁਤ ਹੀ ਤਿੱਖੀ ਜੀ ਸਮੈਲ ਸਾਰੇ ਕਮਰੇ 'ਚ ਫੈਲ ਜਾਂਦੀ ਹੈ।
ਸਮੈਲ ਫੈਲ ਜੂ।
ਤਾਰਪੀਨ ਦੇ ਤੇਲ ਜੇ ਟਾਈਪ ਦੀ ਸਮੈਲ ਸਾਰੇ ਕਮਰੇ 'ਚ ਫੈਲ ਜਾਂਦੀ ਹੈ। ਉਹ ਜਿਹੜੇ ਫਿਊਮਸ ਉੱਡ ਰਹੇ ਨੇ ਨੇਲ ਪਾਲਿਸ਼ ਦੀ ਡੱਬੀ 'ਚੋਂ, ਉਹ ਮਾਨਸਿਕ ਰੋਗ ਵੀ ਕਰ ਸਕਦੇ, ਉਹ ਦਿਮਾਗੀ ਪਰੇਸ਼ਾਨੀ ਵੀ ਕਰ ਸਕਦੇ, ਉਹ ਦਿਲ ਦੀ ਧੜਕਣ ਨੂੰ ਵਧਾ ਘਟਾ ਵੀ ਸਕਦੇ। ਅਸੀਂ ਕੀਤਾ ਉਹ ਜਿਹੜਾ ਬਹੁਤ ਹੀ ਜ਼ਿਆਦਾ ਤਿੱਖੀ ਸਮੈਲ ਵਾਲਾ ਕੈਮੀਕਲ ਹੈ ਨੇਲ ਪਾਲਿਸ਼, ਉਹਨੂੰ ਅਸੀਂ ਆਪਦੇ ਨਹੁੰਆਂ ਤੇ ਲਾ ਲਿਆ। ਫਿਰ ਅਸੀਂ ਉਸ ਤੋਂ ਬਾਅਦ ਅਕਸਰ ਹੀ ਕੀ ਹੁੰਦਾ, ਨਹੁੰ ਮੂੰਹ ਵੱਲ ਨੂੰ ਜਾਣੇ ਹੁੰਦੇ, ਹੱਥ ਜਿਹੜੇ ਹੈਗੇ ਮੂੰਹ ਵੱਲ ਨੂੰ ਜਾਣੇ ਹੁੰਦੇ, ਉਹ ਅਸੀਂ ਸੁੰਘ ਲੈਂਦੇ ਹਾਂ। ਜਦੋਂ ਸੁੰਘਦੇ ਹਾਂ, ਨੱਕ ਰਾਹੀਂ ਜਾਣਗੇ ਉਹ ਫਿਊਮਸ ਜਿਹੜੇ ਨੇ, ਭੈਣ ਦੇ ਜਾਂ ਭਰਾ ਦੇ ਨੱਕ ਰਾਹੀਂ ਉਹਦੇ ਸਰੀਰ 'ਚ ਜਾਣਗੇ, ਉੱਥੋਂ ਉਹ ਦਿਮਾਗ ਨੂੰ ਚੜਨਗੇ, ਦਿਮਾਗ ਨੂੰ ਚੜਨਗੇ ਤਾਂ ਮਾਨਸਿਕ ਪਰੇਸ਼ਾਨੀਆਂ, ਦਿਮਾਗੀ ਰੋਗ ਕਰਨਗੇ। ਜੇ ਉਹ ਫੇਫੜਿਆਂ 'ਚ ਜਾਣਗੇ, ਦਮਾ, ਸਾਹ, ਅਲਰਜੀ ਕਰਨਗੇ। ਤੇ ਜੇ ਅਸੀਂ ਉਹਨਾਂ ਨੂੰ ਨਾਖੂਨਾਂ ਨੂੰ ਚੱਬਦੇ ਹਾਂ ਤਾਂ ਸਾਨੂੰ ਪੇਟ ਦੇ ਰੋਗ ਵੀ ਕਰ ਸਕਦੇ। ਤਾਂ ਨੇਲ ਪਾਲਿਸ਼ ਜਿਹੜੀ ਹੈਗੀ ਆ, ਉਹ ਵੀ ਬਥੇਰੀਆਂ ਤਰ੍ਹਾਂ ਦੀਆਂ ਪ੍ਰੋਬਲਮਸ ਦਾ ਕਾਰਨ ਬਣਦੀ ਹੈ। ਇਹ ਤੋਂ ਵੀ ਸਾਨੂੰ ਬਚਣਾ ਚਾਹੀਦਾ।
ਅੱਛਾ ਸਰ ਜੀ, ਇਸ ਤੋਂ ਇਲਾਵਾ ਹੋਰ ਵੀ ਔਰਤਾਂ ਦੇ ਹਾਰ ਸ਼ਿੰਗਾਰ ਆ, ਜਿਵੇਂ ਆ ਮਸਕਾਰਾ ਜਿਹਾ ਹੁੰਦਾ ਜਾਂ ਆਹ ਇੱਕ ਫੇਸ ਪਾਊਡਰ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਇਹ ਨਾਮਰਾਦ ਬੇਲਾਜ ਭਿਆਨਕ ਬਿਮਾਰੀਆਂ ਲਾਉਂਦੀਆਂ, ਜਿਹੜੀਆਂ ਔਰਤਾਂ ਦਾ ਮੇਕਅਪ ਦਾ ਸਮਾਨ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਪੱਤਰਕਾਰ ਸਾਹਿਬ, ਲਿਪਸਟਿਕ, ਪਾਊਡਰ ਤੇ ਸੁਰਖੀ, ਇਸ ਤੋਂ ਬਿਨਾਂ ਵੀ ਜਿਵੇਂ ਬਾਡੀ ਵਾਸ਼, ਸ਼ੈਂਪੂ,
ਸ਼ੈਂਪੂ, ਜਿਹੜਾ ਆਪਾਂ ਅੱਖਾਂ 'ਚ ਪਾਉਣੇ ਆ ਸੁਰਮਾ,
ਮਸਕਾਰਾ ਹੋ ਗਿਆ, ਕੱਜਲ ਹੋ ਗਿਆ, ਤੇ ਇਸੇ ਪ੍ਰਕਾਰ ਹੀ ਕਰੀਮਾਂ ਹੋ ਜਾਂਦੀਆਂ ਨੇ, ਇਸੇ ਪ੍ਰਕਾਰ ਹੀ ਮਿਨਰਲ ਆਇਲਸ ਹੁੰਦੇ ਨੇ। ਇਹ ਸਾਰੇ ਰਲਾ ਮਿਲਾ ਕੇ ਇਹਨਾਂ ਵਿੱਚ ਵੱਖੋ ਵੱਖਰੇ ਇਹ ਬਿਊਟੀ ਪ੍ਰੋਡਕਟਸ ਲੱਖਾਂ ਤਰ੍ਹਾਂ ਦੇ ਨੇ। ਤੇ ਇਹਨਾਂ ਵਿੱਚ ਪਾਏ ਜਾਣ ਵਾਲੇ ਕੈਂਸਰ ਕਾਜ਼ਿੰਗ ਕੈਮੀਕਲ ਵੀ ਲੱਖਾਂ ਤਰ੍ਹਾਂ ਦੇ ਨੇ। ਤਾਂ ਮੁੱਖ ਰੂਪ ਦੇ ਵਿੱਚ ਅਸੀਂ ਪੰਜ ਸੱਤ ਬਿਊਟੀ ਪ੍ਰੋਡਕਟਸ ਦੀ ਗੱਲ ਕਰਾਂਗੇ। ਪੰਜ ਸੱਤ ਹੀ ਜਿਹੜੇ ਮੇਨ ਮੇਨ ਜ਼ਹਿਰੀਲੇ ਪਦਾਰਥ ਇਹਦੇ ਵਿੱਚ ਪਾਏ ਜਾਂਦੇ ਨੇ, ਉਹਨਾਂ ਦੀ ਗੱਲ ਕਰ ਸਕਦੇ ਹਾਂ। ਨੰਬਰ 1, ਸਭ ਤੋਂ ਵੱਧ ਜਿਹੜਾ ਜ਼ਹਿਰੀਲਾ ਪਦਾਰਥ ਹੈਗਾ, ਸੋਡੀਅਮ ਲੌਰੀਅਲ ਸਲਫੇਟ ਹੈ। ਤਾਂ ਅਸੀਂ ਦੇਖਦੇ ਹਾਂ ਸ਼ੈਂਪੂ ਵਰਗੀ ਝੱਗ ਬਣਾਏ ਫਲਾਨਾ ਸਾਬਣ, ਮਸ਼ਹੂਰੀ ਆਉਂਦੀ ਹੁੰਦੀ ਹੈ। ਉਹ ਜਿਹੜੀ ਸ਼ੈਂਪੂ ਵਰਗੀ ਝੱਗ ਹੈ, ਉਹ ਸੋਡੀਅਮ ਲੌਰੀਅਲ ਸਲਫੇਟ ਬਣਾਉਂਦਾ। ਜਦੋਂ ਇਹ ਵਰਤਦੇ ਹਾਂ ਅਸੀਂ, ਇਹ ਵਾਲਾਂ ਨੂੰ ਉਲਟਾ ਝਾੜ ਦਿੰਦਾ, ਵਾਲਾਂ ਨੂੰ ਛੋਟੇ ਕਰ ਦਿੰਦਾ ਤੇ ਸਕਿਨ ਦੀਆਂ ਪ੍ਰੋਬਲਮਸ ਕਰਦਾ, ਛੇਤੀ ਬੁਢਾਪਾ ਲਿਆ ਸਕਦਾ, ਝੁਰੜੀਆਂ ਕਰ ਸਕਦਾ, ਕੈਂਸਰ ਕਰ ਸਕਦਾ। ਸੋਡੀਅਮ ਲੌਰੀਅਲ ਸਲਫੇਟ ਦੇ ਕੰਮ ਨੇ। ਇਹ ਬਾਡੀ ਵਾਸ਼ 'ਚ ਵੀ ਹੁੰਦਾ, ਸਾਬਣ 'ਚ ਵੀ ਹੁੰਦਾ, ਇਹ ਜਿਹੜਾ ਹੁੰਦਾ ਸ਼ੈਂਪੂ ਹੁੰਦਾ, ਉਹਦੇ ਵਿੱਚ ਵੀ ਹੁੰਦਾ ਝੱਗ ਬਣਾਉਣ ਵਾਸਤੇ। ਹੋਰ ਹੁੰਦਾ ਕੈਮੀਕਲ ਫਾਰਮੈਲਡੀਹਾਈਡ। ਫਾਰਮੈਲਡੀਹਾਈਡ ਕਿੰਨੇ ਕੀ ਕਰਨਾ ਹੁੰਦਾ? ਇਹ ਬੇਸਿਕਲੀ ਜਦੋਂ ਅਸੀਂ ਅਨਾਟਮੀ ਡਿਪਾਰਟਮੈਂਟ ਦੇ ਵਿੱਚ ਡੈੱਡ ਬਾਡੀਜ਼ ਹੁੰਦੀਆਂ ਨੇ ਤੇ ਉਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖਣਾ ਹੁੰਦਾ ਡਾਕਟਰਾਂ ਦੀ ਪੜ੍ਹਾਈ ਲਈ, ਉੱਥੇ ਵਰਤਿਆ ਜਾਂਦਾ ਹੈ। ਤੇ ਇਹ ਸਾਰੇ ਬੈਕਟੀਰੀਆਜ਼ ਨੂੰ ਖਤਮ ਕਰ ਸਕਦਾ ਤੇ ਚੀਜ਼ ਦੀ ਹਾਫ ਲਾਈਫ ਵਧਾ ਦਿੰਦਾ, ਚੀਜ਼ ਨੂੰ ਵਰਤੇ ਜਾਣ ਦੀ ਸਮਾਂ ਵਧਾ ਦਿੰਦਾ ਹੈਗਾ। ਇਹ ਫਾਰਮੈਲਡੀਹਾਈਡ ਬਹੁਤ ਸਾਰੀਆਂ ਸੁੰਦਰਤਾ ਉਤਪਾਦਾਂ ਦੇ ਵਿੱਚ ਪਾਇਆ ਜਾਂਦਾ ਤੇ ਇਹ ਕੈਂਸਰ ਵੀ ਕਰ ਸਕਦਾ, ਅਲਰਜੀ ਕਰ ਸਕਦਾ ਤੇ ਨਾਲ ਇਹ ਸਾਹ ਦਮਾ ਵਰਗੀਆਂ ਬਿਮਾਰੀਆਂ ਵੀ ਕਰ ਸਕਦਾ। ਹੋਰ ਹੁੰਦੇ ਨੇ ਮਿਨਰਲ ਆਇਲਸ। ਲਗਭਗ ਹਰੇਕ ਹੀ ਜਿਹੜਾ ਮਟੀਰੀਅਲ ਹੁੰਦਾ, ਉਹਦੇ ਵਿੱਚ ਜਿਹੜਾ ਕੱਚਾ ਤੇਲ ਹੁੰਦਾ, ਕੱਚੇ ਤੇਲ ਚੋਂ ਜਦੋਂ ਪੈਟਰੋਲੀਅਮ ਕੱਢ ਲਿਆ, ਡੀਜ਼ਲ ਕੱਢ ਲਿਆ, ਮਿੱਟੀ ਦਾ ਤੇਲ ਕੱਢ ਲਿਆ, ਜੋ ਰਹਿੰਦ ਖੂੰਹਦ ਪਿੱਛੇ ਬਚਦੀ ਹੈ, ਉਹਦੇ ਵਿੱਚ ਮਿਨਰਲ ਆਇਲ ਆ ਜਾਂਦਾ, ਖਣਿਜ ਤੇਲ। ਉਹ ਖਣਿਜ ਤੇਲ ਨੂੰ ਵਰਤਿਆ ਜਾਂਦਾ, ਨੈਚੁਰਲ ਤੇਲ ਨਹੀਂ ਵਰਤੇ ਜਾਂਦੇ। ਖਣਿਜ ਤੇਲ ਕਿਉਂਕਿ ਸਸਤੇ ਹੁੰਦੇ ਆ, ਇਹ ਵਰਤੇ ਜਾਂਦੇ ਨੇ। ਇਹਨਾਂ ਦੀ ਵਰਤੋਂ ਦੇ ਨਾਲ ਵੀ ਇਹੀ ਪ੍ਰੋਬਲਮਸ ਹੁੰਦੀਆਂ, ਹਾਰਮੋਨਾਂ ਦੀ ਗੜਬੜੀ ਪਲੱਸ ਅਲਰਜੀਆਂ ਪਲੱਸ ਜਿਹੜਾ ਹੈਗਾ ਕੈਂਸਰ ਦੀ। ਹੋਰ ਇੱਕ ਕੈਮੀਕਲ ਹੈਗਾ ਪੈਰਾਬੇਨ ਕੈਮੀਕਲਸ, ਜਿਹੜੇ ਕਰੀਮ ਦਾ ਬੇਸ ਬਣਾਉਂਦੇ ਨੇ। ਕੋਈ ਕਰੀਮ ਹੋਵੇ, ਚਾਹੇ ਆਯੁਰਵੈਦਿਕ ਹੋਵੇ, ਚਾਹੇ ਹਰਬਲ ਹੋਵੇ, ਚਾਹੇ ਨਾਨ ਆਯੁਰਵੈਦਿਕ ਹੋਵੇ, ਚਾਹੇ ਅੰਗਰੇਜ਼ੀ ਹੋਵੇ, ਚਾਹੇ ਦੇਸੀ ਹੋਵੇ, ਉਹਨਾਂ ਸਾਰੀਆਂ ਦੇ ਵਿੱਚ ਪੈਰਾਬੇਨ ਕੈਮੀਕਲਸ ਹੁੰਦੇ ਨੇ। ਥੋੜੀਆਂ ਹੀ ਕੰਪਨੀਆਂ ਨੇ ਜਿਹੜਾ ਕੈਮੀਕਲ ਪੈਰਾਬੇਨ ਫ੍ਰੀ ਹੁੰਦੀਆਂ ਨੇ। ਤੇ ਪੈਰਾਬੇਨ ਕੈਮੀਕਲਸ ਸਰੀਰ ਨੂੰ ਬੁਢਾਪਾ ਜਲਦੀ ਲਿਆਉਂਦੇ ਨੇ, ਡੀਐਨਏ ਦੀ ਬ੍ਰੇਕਿੰਗ ਕਰ ਦਿੰਦੇ, ਡੀਐਨਏ ਤੱਕ ਨੂੰ ਤੋੜ ਦਿੰਦੇ ਨੇ। ਪਲੱਸ ਉਹੀ ਗੱਲ ਐਂਡ ਤੇ ਕੈਂਸਰ, ਹਾਰਮੋਨਸ ਦੀ ਗੜਬੜੀ ਤੇ ਅਲਰਜੀ ਇਹ ਕਰਦੇ ਨੇ। ਤੇ ਇਸੇ ਪ੍ਰਕਾਰ ਹੀ ਨਕਲੀ ਖੁਸ਼ਬੂਆਂ, ਲਗਭਗ ਹਰੇਕ ਬਿਊਟੀ ਪ੍ਰੋਡਕਟ ਵਿੱਚ ਜਿਹੜੀ ਖੁਸ਼ਬੂ ਪਾਈ ਹੋਊਗੀ, ਉਹ ਨੈਚੁਰਲ ਨਹੀਂ ਹੁੰਦੀ, ਉਹ ਨਕਲੀ ਹੁੰਦੀਆਂ ਨੇ ਸਾਰੀਆਂ ਦੀਆਂ ਸਾਰੀਆਂ। ਤੇ ਉਹ ਨਕਲੀ ਖੁਸ਼ਬੂਆਂ ਨੇ ਸਾਡਾ ਸਿਰ ਵੀ ਦੁਖਣ ਲਾਉਣਾ, ਮਾਨਸਿਕ ਰੋਗ ਵੀ ਲਾਉਣੇ ਨੇ, ਸਾਨੂੰ ਦਿਮਾਗੀ ਪਰੇਸ਼ਾਨੀਆਂ ਵੀ ਖੜੀ ਕਰਨੀਆਂ, ਦਿਲ ਦੀ ਧੜਕਣ ਵੀ ਵਧਾਉਣੀ ਘਟਾਉਣੀ ਹੈ, ਇਸ ਪ੍ਰਕਾਰ ਦੀਆਂ ਗੱਲਾਂ ਕਰਨੀਆਂ।
ਅੱਛਾ, ਜਦੋਂ ਆਪਾਂ ਸਮਾਨ ਖਰੀਦਦੇ ਆ ਸਰ ਜੀ, ਉਹਦੇ ਉੱਤੇ ਜਿਹੜਾ ਲੇਬਲ ਲੱਗਿਆ ਹੁੰਦਾ, ਲੇਬਲ ਤੇ ਸਾਰੇ ਕੈਮੀਕਲ ਵਗੈਰਾ ਮਾਤਰਾ ਉਹਦੀ ਲਿਖੀ ਹੁੰਦੀ ਹੈ, ਸਾਨੂੰ ਵੇਖਣਾ ਚਾਹੀਦਾ, ਵੇਖ ਕੇ ਖਰੀਦਣਾ ਚਾਹੀਦਾ?
ਦੇਖੋ, ਸੁੰਦਰਤਾ ਉਤਪਾਦ ਜਦੋਂ ਤੁਸੀਂ ਖਰੀਦਦੇ ਹੋ, ਸਭ ਤੋਂ ਪਹਿਲਾਂ ਤਾਂ ਤੁਸੀਂ ਉਹਦਾ ਜੋ ਡੱਬੀ ਦੀ ਸੁੰਦਰਤਾ, ਉਹਦੇ ਮਗਰ ਨਾ ਜਾਇਆ ਕਰੋ। ਜੋ ਉਹਦੀ ਸ਼ੀਸ਼ੀ ਜਾਂ ਉਹਦੀ ਪੈਕਿੰਗ ਦੀ ਸੁੰਦਰਤਾ, ਉਹਦੇ ਮਗਰ ਨਾ ਜਾਇਆ ਕਰੋ। ਕਿਰਪਾ ਕਰਕੇ ਪਹਿਲਾਂ ਤਾਂ ਸੁੰਦਰਤਾ ਉਤਪਾਦ ਦੀ ਐਕਸਪਾਇਰੀ ਡੇਟ ਦੇਖਿਆ ਕਰੋ ਵੀ ਕਿਤੇ ਲਿਪਸਟਿਕ ਨੀਅਰ ਐਕਸਪਾਇਰੀ ਡੇਟ ਤਾਂ ਨਹੀਂ ਹੈਗੀ, ਕਿਤੇ ਸੁਰਖੀ, ਬਿੰਦੀ, ਪਾਊਡਰ, ਕੱਜਲ ਜਦੋਂ ਤੱਕ ਇਹਨੂੰ ਵਰਤਿਆ ਜਾਣਾ ਚਾਹੀਦਾ, ਉਦੋਂ ਵੱਧ ਦੇਰ ਤਾਂ ਨਹੀਂ ਲੱਗੀ ਹੋਈ। ਹਰੇਕ ਚੀਜ਼ ਦੀ ਐਕਸਪਾਇਰੀ ਡੇਟ ਹੁੰਦੀ ਹੈ, ਪਹਿਲਾਂ ਤਾਂ ਐਕਸਪਾਇਰੀ ਡੇਟ ਚੈੱਕ ਕਰਿਆ ਕਰੋ। Then ਨਾਲ ਦੀ ਨਾਲ ਹੀ ਉਹਦੇ ਵਿੱਚ ਚੈੱਕ ਕਰਿਆ ਕਰੋ ਵੀ ਇਹਦੇ ਵਿੱਚ ਕੈਮੀਕਲ ਕਿਹੜੇ ਪਏ ਨੇ। ਜਿਹੜੇ ਸੁੰਦਰਤਾ ਉਤਪਾਦ ਵਿੱਚ ਫਾਰਮੈਲਡੀਹਾਈਡ ਪਿਆ, ਜਿਹੜੇ ਸੁੰਦਰਤਾ ਉਤਪਾਦ ਵਿੱਚ ਸੋਡੀਅਮ ਲੌਰੀਅਲ ਸਲਫੇਟ ਪਿਆ, ਪੈਰਾਬੇਨ ਕੈਮੀਕਲਸ ਪਏ ਨੇ, ਮਿਨਰਲ ਆਇਲ ਪਿਆ ਤੇ ਨਕਲੀ ਖੁਸ਼ਬੂ ਪਈ ਆ, ਐਟਲੀਸਟ ਉਹਨਾਂ ਨੂੰ ਤਾਂ ਤੁਸੀਂ ਨਾ ਵਰਤਿਆ ਕਰੋ। ਤੇ ਸਿੱਖੋ, ਜੇ ਨਹੀਂ ਅੱਜ ਤੱਕ ਸਿੱਖੇ ਤਾਂ ਹੁਣ ਸਿੱਖ ਲਓ।
ਲਿਪਸਟਿਕ ਕਿਹੜੀ ਸੇਫ ਹੈ, ਕਿਹੜੀ ਅਨਸੇਫ ਹੈ, ਨੈਟ ਤੇ ਸਰਚ ਕਰਿਆ ਕਰੋ। ਨੇਲ ਪਾਲਿਸ਼ ਕਿਹੜੀ ਸੇਫ ਹੈ, ਕਿਹੜੀ ਅਨਸੇਫ ਹੈ, ਨੈਟ ਤੇ ਸਰਚ ਕਰਿਆ ਕਰੋ। ਸੈਂਟ ਕਿਹੜਾ ਸੇਫ ਹੈ, ਕਿਹੜਾ ਅਨਸੇਫ ਹੈ, ਨੈਟ ਤੇ ਸਰਚ ਕਰਿਆ ਕਰੋ। ਤੇ ਇਦੋਂ ਵੀ ਗਾਹਾਂ ਬੱਚਿਆਂ ਲਈ ਕਿਹੜਾ ਸੇਫ ਹੈ,
ਉਮਰ ਦੇ ਹਿਸਾਬ ਨਾਲ।
ਉਹ ਵੀ ਦੇਖਿਆ ਕਰੋ, ਉਮਰ ਦੇ ਹਿਸਾਬ ਨਾਲ ਵੀ ਦੇਖਿਆ ਕਰੋ। ਇਹ ਨਹੀਂ ਹੈ ਵੀ ਇਕੱਲਾ ਆਪਦਾ ਆਪਦਾ ਹੀ ਦੇਖਣਾ। ਜਿਹੜਾ ਤੁਸੀਂ ਮੇਕਅਪ ਦਾ ਸਮਾਨ ਲਗਾਇਆ ਵੀਰੋ ਭੈਣੋ, ਉਹ ਤੁਹਾਡੇ ਬੱਚਿਆਂ ਨੂੰ ਵੀ ਇਫੈਕਟ ਕਰਦਾ, ਤੁਹਾਡੇ ਮਾਤਾ ਪਿਤਾ ਨੂੰ ਵੀ ਇਫੈਕਟ ਕਰਦਾ। ਮੈਂ ਤਾਂ ਤੁਹਾਨੂੰ ਕਹੂੰਗਾ ਮੇਕਅਪ ਦਾ ਸਮਾਨ ਵਰਤਿਆ ਹੀ ਨਾ ਕਰੋ। ਜੇ ਮਜਬੂਰੀ ਹੈ, ਕੋਈ ਵਿਆਹ ਸ਼ਾਦੀ ਹੈ, ਕਿਤੇ ਜ਼ਰੂਰਤ ਪੈ ਹੀ ਜਾਂਦੀ ਹੈ ਕਿ ਇਹਨੂੰ ਵਰਤਣ ਦੀ, ਤਾਂ ਆਪਦੇ ਬੱਚਿਆਂ ਨੂੰ ਆਪਦੇ ਤੋਂ ਥੋੜਾ ਜਿਹਾ ਦੂਰ ਕਰ ਦਿਆ ਕਰੋ। ਦਾਦਾ ਦਾਦੀ ਕੋਲੇ, ਨਾਨਾ ਨਾਨੀ ਕੋਲੇ ਸਮਾ ਦਿਆ ਕਰੋ। ਕਿਰਪਾ ਕਰਕੇ ਬੱਚਿਆਂ ਨੂੰ ਧੱਕੇ ਨਾਲ ਐਕਸਪੋਜ਼ ਨਾ ਕਰਿਆ ਕਰੋ ਮੇਕਅਪ ਦੇ ਸਮਾਨ 'ਚ।
ਅੱਛਾ ਸਰ, ਆਪਾਂ ਦੇਖਦੇ ਹਾਂ ਵੀ ਪਹਿਲਾਂ ਹਨਾ ਜਿਹੜੇ ਅੰਕੜੇ ਆਉਂਦੇ ਸੀਗੇ ਮਰਦਾਂ ਨੂੰ ਜਾਣੀ ਕਿ ਨਾਮੁਰਾਦ ਬੇਇਲਾਜ ਭਿਆਨਕ ਬਿਮਾਰੀਆਂ ਜਿਵੇਂ ਕੈਂਸਰ ਵਰਗੀਆਂ ਹੁੰਦੀਆਂ ਸੀ, ਹੁਣ ਔਰਤਾਂ ਨੂੰ ਵੀ ਇਹ ਬਿਮਾਰੀਆਂ ਆਉਣ ਲੱਗ ਗਈਆਂ। ਇਹਦਾ ਮੁੱਖ ਕਾਰਨ ਇਹੀ ਸਰ?
ਦੇਖੋ ਸਰ, ਪੰਜਾਬ ਦੀ ਗੱਲ ਕਰਦੇ ਹਾਂ। ਆਪਾਂ ਲੋਕ ਕੀ ਕਹਿੰਦੇ ਆ ਕਿ ਜਰਦਾ, ਬੀੜੀ, ਸਿਗਰਟ ਲਾਉਣ ਨਾਲ ਕੈਂਸਰ ਹੁੰਦਾ। ਭੈਣਾਂ ਤਾਂ ਨਹੀਂ ਲਾਉਂਦੀਆਂ?
ਬਿਲਕੁਲ।
ਉਹਨਾਂ ਨੂੰ ਕੈਂਸਰ ਕਿੱਥੋਂ ਹੁੰਦਾ ਫਿਰ?
ਹਾਂਜੀ।
ਇਸੇ ਕਰਕੇ ਹੀ ਹੁੰਦਾ ਹੋਊਗਾ।
ਹਾਂਜੀ।
ਜਾਂ ਗੋਲਗੱਪੇ ਖਾਣ ਨਾਲ ਹੁੰਦਾ ਹੋਊਗਾ।
ਹਾਂਜੀ।
ਠੀਕ ਆ ਨਹੀਂ? ਤੇ ਇਹੀ ਆਪਾਂ ਅੱਗੇ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਭੈਣਾਂ ਸ਼ਰਾਬ ਕਿੰਨੀ ਕੁ ਪੀਂਦੀਆਂ?
ਹਾਂ, ਨਹੀਂ ਪੀਂਦੀਆਂ।
ਭੈਣਾਂ ਪੰਜਾਬ ਦੇ ਵਿੱਚ ਮੀਟ, ਆਂਡਾ, ਮੱਛੀ ਕਿੰਨੀ ਖਾਂਦੀਆਂ? ਘੱਟ ਖਾਂਦੀਆਂ। ਹੁਣ ਜਦੋਂ ਮੀਟ, ਆਂਡਾ, ਮੱਛੀ ਨਹੀਂ ਖਾ ਰਹੀਆਂ, ਉਹ ਬਾਜ਼ਾਰ ਦੇ ਵਿੱਚੋਂ ਲੈ ਕੇ, ਸ਼ਰਾਬ ਨਹੀਂ ਪੀ ਰਹੀਆਂ, ਸਿਗਰਟ, ਬੀੜੀ, ਜਰਦਾ ਨਹੀਂ ਲਗਾ ਰਹੀਆਂ, ਤਾਂ ਫਿਰ ਕੈਂਸਰ ਕਿਉਂ ਹੋ ਰਹੇ ਨੇ? ਹਾਰਮੋਨਾਂ ਦੀ ਬਿਮਾਰੀ ਕਿਉਂ ਹੋ ਰਹੀ ਹੈ? ਉਹਦਾ ਕਾਰਨ ਹੈਗਾ ਸਾਡਾ ਖਾਣ ਪੀਣਾ ਜਿਹੜਾ ਉਹ ਮਾੜਾ ਇੱਕ ਕਾਰਕ, ਦੂਸਰਾ ਅਸੀਂ ਮੇਕਅਪ ਦਾ ਸਮਾਨ ਧੜੱਲੇ ਨਾਲ ਵਰਤਦੇ ਹਾਂ। ਬੜੇ ਚੌੜੇ ਹੋ ਹੋ, ਖੁਸ਼ ਹੋ ਹੋ ਕੇ ਅਸੀਂ ਉਹਨੂੰ ਦਿਖਾਉਂਦੇ ਆ ਰਿਸ਼ਤੇਦਾਰਾਂ ਭੈਣਾਂ ਨੂੰ ਵੀ ਮੈਂ ਆਹ ਲਿਆਈ, ਮੈਂ ਉਹ ਲਿਆਈ। ਭੈਣੋ, ਇਹ ਸਾਰੇ ਦਾ ਸਾਰਾ ਮੇਕਅਪ ਦਾ ਸਮਾਨ ਕਾਰਖਾਨੇ ਵਾਲਿਆਂ ਦੀ ਕਮਾਈ ਤੇ ਉਹਨਾਂ ਦੀਆਂ ਕੋਠੀਆਂ ਵਧੀਆ ਪਾਉਣ ਲਈ, ਉਹਨਾਂ ਦੀਆਂ ਕਾਰਾਂ ਵਧੀਆ ਲਿਆ ਕੇ ਦੇਣ ਲਈ ਆ, ਤੁਹਾਡੇ ਵਾਸਤੇ ਨਹੀਂ ਹੈ। ਨੰਬਰ 2, ਇਹ ਨੇ ਸਾਰਿਆਂ ਨੇ ਤੁਹਾਨੂੰ ਬਿਮਾਰ ਹੀ ਕਰਨਾ, ਤੁਹਾਡੇ ਘਰੇ ਬਿਮਾਰੀਆਂ ਹੀ ਲੈ ਕੇ ਆਉਣੀਆਂ। ਇਹਨੂੰ ਨਾ ਵਰਤਿਆ ਕਰੋ। ਤੇ ਇਹ ਮੇਕਅਪ ਦਾ ਸਮਾਨ ਇੱਕ ਵੱਡਾ ਕਾਰਨ ਹੈ ਤੁਹਾਡੇ ਹਾਰਮੋਨਾਂ ਦੀਆਂ ਬਿਮਾਰੀਆਂ ਦਾ ਤੇ ਤੁਹਾਨੂੰ ਹੋਣ ਵਾਲੇ ਕੈਂਸਰਾਂ ਦਾ। ਮੈਂ ਤਾਂ ਇਹੀ ਕਹੂੰਗਾ ਵੀ ਇਹੋ ਜਿਹੇ ਸਮਾਨ ਤੋਂ ਖਹਿੜਾ ਛੁਡਾਉਣ ਦੀ ਲੋੜ ਹੈ।
ਅੱਛਾ, ਜਿਹੜੇ ਆਪਣੇ ਪੰਜਾਬ ਪੁਰਾਣੀਆਂ ਔਰਤਾਂ ਸੀ ਸਰ ਹਨਾ, ਉਹ ਘਰੇ ਆਪਣਾ ਦੁੱਧ ਹੋ ਗਿਆ, ਦਹੀਂ ਹੋ ਗਿਆ, ਜਾਂ ਲੱਸੀ ਹੋ ਗਈ, ਜਾਂ ਮੱਖਣੀ ਹੋ ਗਈ, ਜਾਂ ਮਲਾਈ ਹੋ ਗਈ, ਜਾਂ ਇੱਕ ਉਹ ਦੂਸਰੀ ਗਾਚਣੀ ਹੁੰਦੀ ਜਾਂ ਮਿੱਟੀ ਹੁੰਦੀ ਸੀ ਨਾ, ਮੁਲਤਾਨੀ ਮਿੱਟੀ, ਉਹਦੇ ਤੋਂ ਵਗੈਰਾ ਯਾਨੀ ਕਿ ਆਪਣਾ ਬਟਨਾ ਬੁਟਨਾ ਤਿਆਰ ਕਰਦੇ ਸੀ ਆਪਣੇ ਸ਼ਿੰਗਾਰ ਵਾਸਤੇ। ਵੀ ਅੱਗੇ ਉਹਨਾਂ ਨੂੰ ਇਸ ਕਰਕੇ ਨਹੀਂ ਬਿਮਾਰੀਆਂ ਲੱਗਦੀਆਂ ਸੀ। ਵੀ ਜਿਹੜੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਆ ਦੇਸੀ ਆ ਜਿਹੜੇ ਇਹ ਚੀਜ਼ਾਂ, ਇਹ ਉਪਰਾਲੇ ਕਰਨੇ ਚਾਹੀਦੇ।
ਦੇਖੋ ਪੱਤਰਕਾਰ ਸਾਹਿਬ ਤੇ ਸਾਰੇ ਸਰੋਤੇ ਵੀਰੋ, ਆਪਣੇ ਦਾਦਾ ਦਾਦੀ ਕੋਲ ਜਾਓ, ਆਪਣੇ ਨਾਨਾ ਨਾਨੀ ਕੋਲ ਜਾਓ, ਉਹਨਾਂ ਨੂੰ ਪੁੱਛੋ ਜਿਹੜੇ ਜਿਹੜੇ 70 70 80 80 ਸਾਲ ਦੇ ਨੇ ਵੀ ਮਾਤਾ ਜੀ, ਪਿਤਾ ਜੀ, ਤੁਸੀਂ ਆਪਣੀ ਜਵਾਨੀ ਵਿੱਚ ਕਿਹੜਾ ਮੇਕਅਪ ਦਾ ਸਮਾਨ ਵਰਤਦੇ ਸੀ? ਜਿਹੜਾ ਮੇਕਅਪ ਦਾ ਸਮਾਨ ਉਹ ਵਰਤਦੇ ਸੀ, ਤੁਸੀਂ ਉਹ ਵਰਤ ਲਿਆ ਕਰੋ।
ਠੀਕ ਹੈ ਨਾ ਜੀ?
ਜੀ।
ਜੇ ਉਹ ਕਹਿੰਦੇ ਨੇ ਵੀ ਅਸੀਂ ਤਾਂ ਕੋਈ ਵਰਤਿਆ ਹੀ ਨਹੀਂ, ਫਿਰ ਉਹਨਾਂ ਦੀ ਚਮੜੀ ਨੂੰ ਦੇਖੋ ਵੀ ਕਿੰਨੀ ਸੁੰਦਰ ਹੈ ਉਹਨਾਂ ਦੀ ਚਮੜੀ, ਤੇ ਆਪਣੀ ਨੂੰ ਦੇਖੋ। ਫਿਰ ਉਹਨਾਂ ਦੇ ਵਾਲਾਂ ਨੂੰ ਦੇਖੋ ਵੀ ਕਿੰਨੇ ਚਮਕਦਾਰ ਨੇ, ਤੇ ਆਪਣੇ ਵਾਲਾਂ ਨੂੰ ਦੇਖੋ। ਫਿਰ ਉਹਨਾਂ ਦੇ ਵਿਅਕਤੀਤਵ ਨੂੰ ਦੇਖੋ, ਉਹਨਾਂ ਨੂੰ ਕੋਈ ਹਾਰਟ ਅਟੈਕ ਨਹੀਂ ਹੋਏ ਹੁੰਦੇ, ਉਹਨਾਂ ਨੂੰ ਕੋਈ ਦਿਲ ਦੀ ਧੜਕਣ ਵਧਣ ਘਟਣ ਦੀਆਂ ਪ੍ਰੋਬਲਮਸ ਨਹੀਂ, ਹਾਰਮੋਨਸ ਦੀ ਪ੍ਰੋਬਲਮ ਨਹੀਂ, ਬੱਚੇ ਜੰਮਣ 'ਚ ਪ੍ਰੋਬਲਮ ਨਹੀਂ, ਉਹਨਾਂ ਨੂੰ ਕੋਈ ਰਸੌਲੀਆਂ ਰਸੂਲੀਆਂ ਦੀ ਪ੍ਰੋਬਲਮ ਨਹੀਂ ਹੁੰਦੀ।
ਬਿਲਕੁਲ।
ਬਹੁਤ ਸਾਰੇ ਬਜ਼ੁਰਗਾਂ ਨੂੰ ਬਹੁਤ ਘੱਟ ਬਿਮਾਰੀਆਂ ਹੁੰਦੀਆਂ, ਤੇ ਜਿਹੜੇ 20-25 ਸਾਲ ਦੇ, ਉਹਨਾਂ ਦੇ ਹਰੇਕ ਦੀਆਂ ਲੱਤਾਂ ਦੁਖਦੀਆਂ, ਹਰੇਕ ਦੀ ਗੋਡੇ ਦੁਖਦੇ, ਹਰੇਕ ਦੀ ਢੂਹੀ ਦੁਖਦੀ, ਹਰੇਕ ਦੀਆਂ ਹੀ ਮਾਨਸਿਕ ਪ੍ਰੋਬਲਮਸ ਹੁੰਦੀਆਂ, ਹਰੇਕ ਨੂੰ ਹੀ ਘਬਰਾਹਟ ਦੀ ਬਿਮਾਰੀ ਹੈ, ਹਰੇਕ ਨੂੰ ਹੀ ਟੈਨਸ਼ਨ ਦੀ ਬਿਮਾਰੀ ਹੈ। ਤਾਂ ਤੁਸੀਂ ਜੋੜੋ ਗੱਲਾਂ ਨੂੰ ਵੀ ਕਿੱਥੋਂ ਕੀ ਹੋ ਰਿਹਾ। ਨੇਲ ਪਾਲਿਸ਼ ਤੁਹਾਨੂੰ ਮਾਨਸਿਕ ਬਿਮਾਰੀਆਂ ਦਿੰਦੀ ਹੈ, ਟੈਨਸ਼ਨ ਦਿੰਦੀ ਹੈ। ਪਾਊਡਰ ਹੈ ਜਿਹੜਾ ਤੁਹਾਡੇ ਲੱਕ ਦਰਦ ਕਰਦਾ, ਲੱਤਾਂ ਦਰਦ ਕਰਦਾ, ਲੱਤਾਂ 'ਚ ਖੱਲੀਆਂ ਪਾਉਂਦਾ ਤੇ ਕੱਦ ਨੂੰ ਛੋਟਾ ਕਰਦਾ। ਤੇ ਲਿਪਸਟਿਕ ਹੈ ਜਿਹੜੀ ਤੁਹਾਡੇ ਗੁਰਦੇ ਖਰਾਬ ਕਰਦੀ ਹੈ, ਤੁਹਾਨੂੰ ਕੈਂਸਰ ਵੀ ਕਰ ਸਕਦੀ ਹੈ। ਤਿੰਨੇ ਚੀਜ਼ਾਂ, ਚਾਰ ਚੀਜ਼ਾਂ ਤੁਹਾਨੂੰ ਕੈਂਸਰ ਵੀ ਕਰ ਸਕਦੀਆਂ। ਹੁਣ ਅੱਜ ਕੱਲ੍ਹ ਦੇਖੋ, ਹਰੇਕ 20-25 ਸਾਲ ਦੀ ਭੈਣ ਜਾਂ ਭਰਾ ਕੋਈ ਨਾ ਕੋਈ ਬਿਮਾਰੀ ਹੈਗੀ ਹੋਈ ਹੈ।
ਜੀ।
ਮੱਧ ਵਰਗੀ ਭਾਈਚਾਰੇ ਦੀ ਗੱਲ ਕਰ ਰਹੇ ਹਾਂ ਜਾਂ ਨਿਮਨ ਮੱਧ ਵਰਗੀ ਭਾਈਚਾਰੇ ਦੀ ਗੱਲ ਕਰ ਰਹੇ ਹਾਂ, ਹਰੇਕ ਨੂੰ ਕੋਈ ਨਾ ਕੋਈ ਸਮੱਸਿਆ ਕੋਈ ਨਾ ਕੋਈ ਹੈਗੀ ਹੋਈ ਹੈ। ਉਹਦਾ ਕਾਰਨ ਕੀ ਹੈ? ਸਾਡਾ ਰਹਿਣ ਸਹਿਣ, ਜਿਹੜੇ ਢੰਗ ਨੂੰ ਅਸੀਂ ਆਧੁਨਿਕ ਕਹਿੰਦੇ ਆ ਵੀ ਮਾਡਰਨ ਲਾਈਫ ਸਟਾਈਲ ਹੈ, ਮਾਡਰਨ ਨਹੀਂ ਹੈਗਾ, ਇਹ ਬੇਕਾਰ ਦਾ ਲਾਈਫ ਸਟਾਈਲ ਹੈ, ਇਹਨੂੰ ਛੱਡੋ। ਸਭ ਤੋਂ ਪਹਿਲਾ ਕਾਰਜ ਹੈ ਮੇਕਅਪ ਦੇ ਸਮਾਨ ਆਪਦੇ ਘਰੋਂ ਕੱਢੋ। ਦੂਸਰਾ ਕਾਰਜ ਹੈ ਆਪਣਾ ਜਿਹੜਾ ਬਾਕੀ ਖਾਣ ਪੀਣ ਹੈ ਉਹਨੂੰ ਵੀ ਸੰਤੁਲਿਤ ਕਰੋ। ਗੰਦਾ ਮੰਦਾ ਬਜ਼ਾਰੂ ਨਾ ਖਾਇਆ ਕਰੋ ਤੇ ਆਪਣੀ ਦਾਦੀ, ਮਾਤਾ, ਨਾਨੀ ਦੇ ਹੱਥ ਦਾ ਬਣਿਆ ਹੋਇਆ, ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਬਣਿਆ ਹੋਇਆ ਚੰਗਾ ਭੋਜਨ ਘਰ ਹੀ ਖਾਇਆ ਕਰੋ।
ਓਕੇ।
ਬਹੁਤ ਬਹੁਤ ਧੰਨਵਾਦ।
ਹਾਂਜੀ, ਇਹ ਸਨ ਡਾਕਟਰ ਹਰਗੁਰਤਾਪ ਸਿੰਘ ਜੀ, ਜਿਨ੍ਹਾਂ ਨੇ ਮੇਕਅਪ ਦੇ ਸਮਾਨ ਦੇ ਸਾਈਡ ਇਫੈਕਟ, ਰੋਗ ਤੇ ਬਿਮਾਰੀਆਂ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ।